ਬਾਬਾ ਸ਼੍ਰੀ ਚੰਦ ਵੀ ਉੱਥੇ ਹੈ, ਬਾਬਾ ਲਖਮੀ ਦਾਸ ਵੀ ਉੱਥੇ ਹੈ, ਮਾਤਾ ਸੁਲੱਖਣੀ ਵੀ ਉੱਥੇ ਹੈ। ਸਾਡੀ ਤਾਂ ਬੇੜੀ ਉਦੋਂ ਡੁੱਬੀ ਹੈ ਕਿ ਜਦੋਂ ਅਸੀਂ ਬਾਬੇ ਨਾਨਕ ਦੀ ਹੱਟੀ ਨੂੰ ਵੀ, ਹੁਣ ਮੇਰੇ ਵੱਲ ਵੇਖਿਓ ਤੁਸੀਂ, ਇਹ ਬਾਬਾ ਨਾਨਕ ਜੀ ਤੱਕੜੀ ਫੜੀ ਤੇ ਲੱਗਾ ਤੋਲਣ, 1 2 3 4 5 6 7 8 9 10 11 12 13 13 13। ਲਓ ਬਾਬੇ ਦੀ ਹੱਟੀ ਮੁੱਕ ਗਈ। ਉਹ ਭਾਈ 17 ਸਾਲ ਹੱਟੀ ਕੀਤੀ ਹੈ, ਤੁਸੀਂ ਤੇ 50 ਸੈਕਿੰਡ ਨਹੀਂ ਹੋਣ ਦਿੱਤੇ ਬਾਬੇ ਦੀ ਹੱਟੀ ਨੂੰ। 17 ਸਾਲ ਸਾਡਾ ਸਾਰਾ ਨੁਕਸਾਨ ਹੀ ਇੱਥੇ ਹੋ ਗਿਆ। ਜਿਹੜੇ ਲੋਕ ਜੋਗੀਆਂ ਨੂੰ ਮੰਨਦੇ ਨੇ ਉਹ ਕੰਨ ਵੀ ਪੜਵਾਉਂਦੇ ਨੇ, ਉਹ ਮੁੰਦਰਾਂ ਵੀ ਪਾਉਂਦੇ ਨੇ, ਉਹ ਗੇਰੂਏ ਕੱਪੜੇ ਵੀ ਪਾਉਂਦੇ ਨੇ। ਇੱਥੇ ਵੇਖਿਓ ਤੁਸੀਂ, ਲੋਕ ਨੀਲਧਾਰੀਆਂ ਨੂੰ ਮੰਨਦੇ ਨੇ, ਸਿੰਗਾਪੁਰ ਰਹਿਣ, ਅਮਰੀਕਾ ਰਹਿਣ, ਕੈਨੇਡਾ ਰਹਿਣ, ਮਹਿੰਗੇ ਤੋਂ ਮਹਿੰਗਾ ਕੋਟ ਪੈਂਟ ਪਾ ਲੈਣ, ਕੁੜਤਾ ਪਜਾਮਾ ਪਾ ਲੈਣ, ਭੈਣਾਂ ਜਿਹੋ ਜਿਹੇ ਮਰਜ਼ੀ ਕੱਪੜੇ ਪਾ ਲੈਣ, ਪਰ ਲੱਕ ਦੇ ਉੱਤੋਂ ਦੀ ਨੀਲਾ ਸਾਫਾ ਫਿਰ ਬੰਨ੍ਹ ਲੈਂਦੇ ਨੇ। ਹੁਣ ਉਹਨਾਂ ਨੂੰ ਪੁੱਛੋ ਵੀ ਇਹ ਕੋਈ ਮੈਚਿੰਗ ਹੈਗੀ ਹੈ? ਉਹ ਕਹਿੰਦੇ ਨਹੀਂ, ਸਾਡੇ ਬਾਬਾ ਜੀ ਦਾ ਹੁਕਮ ਹੈ। ਤੇ ਗੁਰੂ ਨਾਨਕ ਨੂੰ ਮੰਨਣ ਵਾਲਿਓ, ਤੁਹਾਡੇ ਬਾਬੇ ਦਾ ਕੋਈ ਹੁਕਮ ਨਹੀਂ ਹੈ ਤੁਹਾਨੂੰ। ਤੁਹਾਡੇ ਬਾਬੇ ਨਾਨਕ ਦਾ ਪਹਿਲਾ ਹੁਕਮ ਸੀ, ਮਰਦਾਨਿਆਂ ਟੋਪੀ ਨਹੀਂ ਪਾਉਣੀ। ਅੱਜ ਤੁਸੀਂ ਦੱਸ ਦਿਓ ਵੀ ਟੋਪੀ ਤੁਹਾਡਾ ਕਿਹੜਾ ਬੱਚਾ ਨਹੀਂ ਪਾਉਂਦਾ? ਚੰਗੇ ਭਲੇ ਸਰਦਾਰ ਏਅਰਪੋਰਟ ਤੋਂ ਉਤਰਦੇ ਬਾਅਦ ਨੇ ਪਹਿਲਾਂ ਟੋਪੀ ਪਾ ਲੈਂਦੇ ਨੇ। ਸਮੁੰਦਰ ਤੇ ਜਾਣਗੇ, ਬੀਚ ਤੇ ਜਾਣਗੇ, ਕਿਤੇ ਬੋਟ 'ਚ ਬਹਿਣਗੇ, ਉੱਥੇ ਟੋਪੀ ਪਾਈ ਹੁੰਦੀ ਹੈ। ਸਪੋਰਟਸ ਕੈਪ ਇੱਥੇ ਇੰਡੀਆ 'ਚ ਪਾਈ ਫਿਰਦੇ ਹਾਂ ਆਪਾਂ। ਗੁਰੂ ਨਾਨਕ ਦਾ ਹੁਕਮ ਹੈ ਟੋਪੀ ਨਹੀਂ ਪਾਉਣੀ। ਗੁਰੂ ਨਾਨਕ ਦਾ ਹੁਕਮ ਹੈ ਕੇਸ ਨਹੀਂ ਕੱਟਣੇ। ਹੁਣ ਜਿੰਨੇ ਕੇਸ ਕੱਟੀ ਫਿਰਦੇ ਨੇ, ਹੁਣ ਇਹਨਾਂ ਨੂੰ ਪੁੱਛੋ ਵੀ ਤੁਸੀਂ ਕਿਹਨੂੰ ਮੰਨਦੇ ਹੋ ਬਈ? ਧਰਮਿੰਦਰ ਨੂੰ ਮੰਨਦੇ ਹੋ, ਕਿਹਨੂੰ ਮੰਨਦੇ ਹੋ? ਹੁਣ ਇੱਥੇ ਸਾਡੇ 'ਚ ਬੜੇ ਲੋਕ ਨੇ, ਕੋਈ ਕਿਸੇ ਗਾਉਣ ਵਾਲੇ ਦੀ ਫੈਨ, ਕਈ ਗਾਉਣ ਵਾਲਿਆਂ ਦੇ ਫੈਨ ਨੇ, ਤੇ ਜਦੋਂ ਉਹ ਸੂਟੇ ਵਾਲਿਆਂ ਕੋਲ ਜਾਣਗੇ ਤੇ ਉਹਨਾਂ ਵੀ ਸੂਟੇ ਵਾਲਿਆਂ ਕੋਲ ਜਾਣਾ ਹੈ। ਤੁਸੀਂ ਕੀ ਸੋਚਦੇ ਵੀ ਉਹ ਦਰਬਾਰ ਸਾਹਿਬ ਜਾਂਦੇ ਨੇ ਤੇ ਇਹ ਦਰਬਾਰ ਸਾਹਿਬ ਜਾਣਗੇ? ਨਾ, ਇਹ ਵੀ ਮਸਤਾਂ ਦੇ ਬਹਿ ਕੇ ਸੂਟੇ ਲਾਉਣਗੇ।
ਅਸੀਂ ਸਿਰਫ ਗੁਰੂ ਨਾਨਕ ਸਾਹਿਬ ਦੀ ਫੋਟੋ ਬਣਾ ਲਈ, ਫੋਟੋ ਵੇਚ ਲਈ, ਫੋਟੋ ਖਰੀਦ ਲਈ, ਫੋਟੋ ਲਾ ਲਈ, ਫੋਟੋ ਪੂਜ ਲਈ, ਤੇ ਬਾਕੀ ਮਰਜ਼ੀ ਆਪਣੀ। ਜੇ ਗੁਰੂ ਨਾਨਕ ਦੀ ਬਾਣੀ ਪੜ੍ਹੀ ਹੁੰਦੀ, ਜੇ ਗੁਰੂ ਨਾਨਕ ਦੀ ਬਾਣੀ ਸੁਣੀ ਹੁੰਦੀ, ਜੇ ਗੁਰੂ ਨਾਨਕ ਸਾਹਿਬ ਦੀ ਬਾਣੀ ਵਿਚਾਰੀ ਹੁੰਦੀ, ਜੇ ਗੁਰੂ ਨਾਨਕ ਸਾਹਿਬ ਦੀਆਂ ਸਾਖੀਆਂ ਸੁਣੀਆਂ ਹੁੰਦੀਆਂ, ਤੇ ਆਹ ਹਾਲਾਤ ਤਾਂ ਨਹੀਂ ਸੀ ਪੈਦਾ ਹੋ ਸਕਦੇ। ਗੁਰੂ ਨਾਨਕ ਦੇ ਘਰ ਵਿੱਚ ਹੁਕਮ ਹੈ, ਜੇ ਅਮਲ ਕਰਨਾ ਹੈ ਪ੍ਰਸ਼ਾਦੇ ਦਾ ਕਰਨਾ ਹੈ। ਉਹਦੇ ਵਿੱਚ ਨਾ ਬੀੜੀ ਹੈ, ਨਾ ਸਿਗਰਟ ਹੈ, ਨਾ ਗਾਂਜਾ ਹੈ, ਨਾ ਹੁੱਕਾ ਹੈ, ਨਾ ਸ਼ਰਾਬ ਹੈ, ਨਾ ਅਫੀਮ ਹੈ, ਨਾ ਪੋਸਤ ਹੈ, ਨਾ ਭੁੱਕੀ ਹੈ। ਤੇ ਚਿੱਟਾ ਕਿੱਥੋਂ ਆ ਗਿਆ ਜੀ? ਫਿਰ ਕਹਿੰਦੇ ਜੀ ਪੰਜਾਬ 'ਚ ਨਸ਼ੇ ਨੇ, ਤੇ ਜਿਨ੍ਹਾਂ ਪੀਰਾਂ ਨੂੰ ਤੁਸੀਂ ਮੰਨਦੇ ਹੋ ਸਾਰੇ ਨਸ਼ੇੜੀ ਨੇ। ਜਿਨ੍ਹਾਂ ਪੀਰਾਂ ਨੂੰ ਤੁਸੀਂ ਮੰਨਦੇ ਹੋ ਉਹ ਤਾਂ ਸਾਰੇ ਹੀ ਨਸ਼ੇੜੀ ਨੇ। ਮੇਰੇ ਸਾਹਮਣੇ ਨਾ ਇੱਕ ਵੀਰ ਫੋਨ ਤੇ ਲੱਗਿਆ ਤੇ 15 ਬੰਦੇ ਉਹਦੇ ਕੋਲ ਬੈਠੇ, ਕੋਈ ਨਹੀਂ ਡੱਕਦਾ ਉਹਨੂੰ ਵੀ ਤੂੰ ਫੋਨ ਨਾ ਕਰ। ਆ ਭਾਜੀ ਮੇਰੇ ਸਾਹਮਣੇ ਇੱਕ ਬੰਦਾ ਫੋਨ ਤੇ ਲੱਗਿਆ ਉਹਨੂੰ, ਔਰ ਤੁਸੀਂ ਸਾਰੇ ਬ੍ਰਹਮ ਗਿਆਨੀ ਹੋ, ਕਿਸੇ ਨੇ ਨਹੀਂ ਕਿਹਾ ਉਹਨੂੰ ਵੀ ਤੂੰ ਫੋਨ ਬੰਦ ਕਰ ਦੇ। ਉਹ ਕਹਿੰਦੇ ਸੇਵਾਦਾਰ ਆਏਗਾ ਤੇ ਕਵੇਗਾ। ਇੱਦਾਂ ਤੇ ਆਪਾਂ ਬ੍ਰਹਮ ਗਿਆਨੀ ਹੋ ਜਾਂਦੇ ਵੀ ਆਪਾਂ ਕਹਿਣਾ ਹੀ ਨਹੀਂ ਕਿਸੇ ਨੂੰ, ਟੋਕਣਾ ਹੀ ਨਹੀਂ ਕਿਸੇ ਨੂੰ। ਬਈ ਦੀਨ ਦੁਨੀਆ ਦੇ ਪਾਤਸ਼ਾਹ ਦੇ ਦਰਬਾਰ 'ਚ ਬੈਠੇ ਹੋ, ਉਹਦਾ ਕਹਿੰਦੇ ਸੇਵਾ ਕਰਨੀ, ਇਹ ਸੇਵਾ ਨਹੀਂ। ਨਾਲ ਦੇ ਨੂੰ ਕਹਿ ਦੋ ਵੀਰ ਜੀ ਗੱਲਾਂ ਨਾ ਕਰੋ, ਵੀਰ ਜੀ ਫੋਨ ਬੰਦ ਕਰ ਦਿਓ, ਭੈਣ ਜੀ ਤੁਹਾਡਾ ਸਿਰ ਨੰਗਾ ਹੈ। ਉਹਦਾ ਕਹੀ ਜਾਣਗੇ ਸੇਵਾਦਾਰ ਅੰਨੇ ਨੇ ਜੀ, ਉਹਨਾਂ ਨੂੰ ਦੀਦਾ ਹੀ ਨਹੀਂ ਜੀ। ਮੈਨੂੰ ਲੱਗਦਾ ਵੀ ਆਪਾਂ ਸਾਰੇ ਹੀ ਅੰਨੇ, ਆਪਾਂ ਨੂੰ ਕਿਸੇ ਨੂੰ ਵੀ ਨਹੀਂ ਦੀਦਾ। ਮੈਂ ਤੇ ਕੱਲ ਪਰਸੋਂ ਵੀ ਸੁਣਾਈ ਸੀ ਗੱਲ ਕਿ ਇੱਕ ਗੁਰਦੁਆਰੇ ਦਾ ਪ੍ਰਧਾਨ ਗ੍ਰੰਥੀ ਸਿੰਘ ਨੂੰ ਕਹਿੰਦਾ ਭਾਈ ਸਾਹਿਬ ਕੋਈ ਸੇਵਾਦਾਰ ਬੁਲਾਓ, ਆ ਟਾਟ ਸਿੱਧੇ ਕਰੋ। ਅੱਗੋਂ ਗ੍ਰੰਥੀ ਵੀ ਸੁਭਾਨ ਅੱਲਾ ਸੀ, ਉਹ ਕਹਿੰਦਾ ਪ੍ਰਧਾਨ ਜੀ ਅੱਜ ਤੁਸੀਂ ਸੇਵਾਦਾਰ ਬਣ ਕੇ ਕਰ ਦਿਓ। ਵੀ ਪ੍ਰਧਾਨ ਜੀ ਤੁਸੀਂ ਵੀ ਤੇ ਠਾਠ ਸਿੱਧਾ ਕਰ ਸਕਦੇ ਹੋ, ਇਹ ਕੋਈ ਜ਼ਰੂਰੀ ਤੇ ਨਹੀਂ ਵੀ ਪ੍ਰਧਾਨ ਹੀ ਕਰੇਗਾ ਤੇ ਸੇਵਾਦਾਰ ਹੀ ਕਰੇਗਾ। ਆਪਾਂ ਸਾਰੇ ਗੁਰੂ ਘਰ ਦੇ ਸੇਵਾਦਾਰ।
ਆਪਣੀ ਜ਼ਿੰਮੇਵਾਰੀ ਸਮਝੋ। ਜੇ ਆਪਾਂ ਸਾਰੇ ਇੱਕ ਦੂਜੇ ਨੂੰ ਟੋਕੀਏ, ਮੈਂ ਹੁਣ ਤੁਹਾਨੂੰ ਛੋਟੀ ਜਿਹੀ ਗੱਲ ਸੁਣਾਉਣਾ। ਮੈਂ ਰੋਜ਼ ਅਰਦਾਸ ਕਰਦਾ ਸੀ ਤੇ ਅਰਦਾਸ ਵਿੱਚ ਮੈਂ ਕਹਿੰਦਾ ਸੀ ਦੇ ਦੇ ਅਰੋਗਤਾ। ਮੈਨੂੰ ਕਿਸੇ ਨੇ ਟੈਲੀਫੋਨ ਕੀਤਾ, ਕਹਿੰਦਾ ਗਿਆਨੀ ਜੀ ਕੀ ਬੋਲਦੇ ਹੋ? ਮੈਂ ਕਿਹਾ ਜੀ ਦੇ ਅਰੋਗਤਾ। ਉਹ ਕਹਿੰਦਾ ਫਿਰ ਬੋਲੋ। ਫਿਰ ਮੈਨੂੰ ਸਮਝ ਆਈ ਵੀ ਦੇ ਅਰੋਗਤਾ ਮਤਲਬ ਹੁੰਦਾ ਸਰੀਰ ਦਾ ਰੋਗ ਦਿਓ। ਬੋਲਣਾ ਕੀ ਹੈ? ਦੇ ਅਰੋਗਤਾ। ਰੋਗਤਾ ਦੇ ਅੱਗੇ ਮੈਂ ਐੜਾ ਨਹੀਂ ਸੀ ਬੋਲਦਾ। ਹੁਣ ਕਿਸੇ ਵੀਰ ਨੇ ਹਿੰਮਤ ਕੀਤੀ, ਫੋਨ ਕੀਤਾ, ਮੇਰੀ ਸੁਧਾਈ ਹੋ ਗਈ। ਮੇਰੇ ਖਿਆਲ ਮੈਂ 15 ਸਾਲ ਰੋਜ਼ ਹੀ ਕਹਿੰਦਾ ਰਿਹਾ ਦੇ ਅਰੋਗਤਾ ਦਿਓ। ਦੇ ਅਰੋਗਤਾ ਦਾ ਮਤਲਬ ਹੁੰਦਾ ਬਿਮਾਰੀਆਂ ਦਿਓ ਸਾਨੂੰ। ਆਪਾਂ ਇੱਕ ਦੂਜੇ ਨੂੰ ਟੋਕੀਏ, ਕੋਈ ਫਰਕ ਨਹੀਂ ਪੈਂਦਾ। ਮਤ ਕਿਸੇ ਦੀ ਨਾ ਸ਼ਾਨ ਘਟਦੀ ਹੈ, ਜਿਹਨੂੰ ਟੋਕਿਆ ਜਾਏ ਉਹਦਾ ਵੀ ਭਲਾ ਹੋ ਜਾਂਦਾ ਹੈ। ਜਿਹੜਾ ਟੋਕੇਗਾ, ਮੈਂ ਤਾਂ ਕਹਿੰਦਾ ਉਹ ਬ੍ਰਹਮ ਗਿਆਨੀ ਹੈ। ਘੱਟੋ ਘੱਟ ਗੁਰਦੁਆਰੇ ਦਾ ਅਦਬ ਤੇ ਹੋ ਗਿਆ ਨਾ। ਕੋਈ ਇੱਥੇ ਫੋਨ ਤੇ ਲੱਗਾ ਹੈ, ਕੋਈ ਉੱਥੇ ਨੰਗੇ ਸਿਰ ਬੈਠਾ ਹੈ, ਕੋਈ ਉੱਦਾਂ ਹੀ ਲੱਤਾਂ ਲਮਕਾਈ ਫਿਰਦਾ ਹੈ। ਜੇ ਆਪਾਂ ਸਾਰੇ ਆਪਣੇ ਆਲੇ ਦੁਆਲੇ ਨੂੰ ਹੀ ਵੇਖ ਲਈਏ, ਮੇਰਾ ਖਿਆਲ ਸੇਵਾਦਾਰਾਂ ਦੀ ਤਾਂ ਲੋੜ ਹੀ ਨਹੀਂ, ਆਪਾਂ ਸਾਰੇ ਹੀ ਸੇਵਾਦਾਰ ਹਾਂ। ਮੈਂ ਫਿਰ ਬੇਨਤੀ ਕਰਾਂ ਕਿ ਅਸੀਂ ਗੁਰੂ ਨਾਨਕ ਸਾਹਿਬ ਨੂੰ ਮੰਨਿਆ ਨਹੀਂ। ਜੇ ਗੁਰੂ ਨਾਨਕ ਸਾਹਿਬ ਨੂੰ ਅਸੀਂ ਮੰਨਦੇ, 14 ਸਾਲ ਜਾਂ ਤੇ ਆਪਣੇ ਮਾਂ ਪਿਓ ਕੋਲ ਰਹਿੰਦੇ ਤੇ ਜਾਂ ਮਾਂ ਪਿਓ ਬਣ ਕੇ ਫੈਸਲਾ ਕਰ ਲੈਂਦੇ, ਪੁੱਤਰ ਮੈਂ ਤੈਨੂੰ 10ਵੀਂ ਤੱਕ ਕਿਤੇ ਨਹੀਂ ਘੱਲਣਾ। ਜਿਹੜਾ ਬੱਚਾ 10 ਜਮਾਤਾਂ ਤੁਹਾਡੇ ਕੋਲ ਕਰ ਜਾਏਗਾ, ਉਹਦੇ ਤੇ ਕਿਸੇ ਹੋਰ ਦਾ ਅਸਰ ਹੋ ਸਕਦਾ ਹੈ? ਅੱਜ ਕੈਨੇਡਾ ਜਾਓ, ਅਮਰੀਕਾ ਜਾਓ, ਇੰਗਲੈਂਡ ਜਾਓ, ਬੇਸ਼ੱਕ ਉਹਨਾਂ ਦੀ ਮਜਬੂਰੀ ਹੈ, ਪਰ ਸਾਰੇ ਚਾਹੁੰਦੇ ਨੇ ਕਿ ਜੇ ਪਹਿਲੀਆਂ ਜਮਾਤਾਂ ਬੱਚੇ ਕਿਤੇ ਇੰਡੀਆ ਪੜ੍ਹ ਆਉਣ ਨਾ, ਤੇ ਆਪਣਾ ਕਲਚਰ ਵੀ ਲੈ ਆਉਣਗੇ। ਤੇ ਇੱਥੇ ਸਕੂਲ ਦੀ ਪੜ੍ਹਾਈ ਇੰਡੀਆ ਦੀ ਵਿੱਚ ਬਹੁਤੀ ਵਧੀਆ, ਪਤਾ ਆਪ ਜੀ ਨੂੰ, ਕਾਲਜ ਦੀ ਪੜ੍ਹਾਈ ਬਾਹਰ ਵਧੀਆ ਹੈ, ਸਕੂਲਾਂ ਦੀ ਪੜ੍ਹਾਈ ਉੱਥੇ ਬਾਹਰ ਵਧੀਆ ਨਹੀਂ ਹੈ। ਉਹ ਬੱਚਿਆਂ ਨੂੰ ਕਹਿੰਦੇ ਹੀ ਕੁਛ ਨਹੀਂ। ਉੱਥੇ ਪੰਜਵੀਂ ਸੱਤਵੀਂ ਤੱਕ ਬੱਚੇ ਨੂੰ ਕੁਛ ਨਹੀਂ ਕਹਿੰਦੇ, ਉਹ ਨਾ ਫੇਲ ਕਰਦੇ ਨੇ ਤੇ ਨਾ ਹੀ ਬੱਚੇ ਨੂੰ ਝਿੜਕਦੇ ਨੇ ਉਹ। ਇੱਕ ਗੱਲ ਤੁਸੀਂ ਵੀ ਸੁਣੀ ਹੋਣੀ ਹੈ, ਕਿਉਂਕਿ ਹੁਣ ਤੇ ਮੇਰਾ ਆਪਣਾ ਪੋਤਰਾ ਸਕੂਲ ਜਾਂਦਾ ਹੈ ਤੇ ਮੇਰਾ ਬੇਟਾ ਮੈਨੂੰ ਕਹਿ ਰਿਹਾ ਸੀ, ਉਹਨੇ ਕਿਤੇ ਥੋੜਾ ਜਿਹਾ ਝਿੜਕਿਆ ਹੋਣਾ, ਤੋ ਬੇਟਾ ਮੇਰਾ ਆਪਣੇ ਪਾਪਾ ਨੂੰ ਕਹਿੰਦਾ, ਮੇਰੇ ਬੇਟੇ ਨੂੰ ਮੇਰਾ ਪੋਤਰਾ ਕਹਿੰਦਾ ਹੈ, ਕਹਿੰਦਾ ਡੈਡ ਇਦਾਂ ਨਹੀਂ ਹੁੰਦਾ ਵੀ ਜੋ ਤੁਸੀਂ ਕਹੋਗੇ ਹੋਏਗਾ। ਉਹ ਟੀਚਰ ਪੜ੍ਹਾਉਂਦੇ ਨੇ ਉਹਨਾਂ ਨੂੰ ਕਿ ਅਗਰ ਤੁਹਾਡੇ ਮੰਮੀ ਡੈਡੀ ਫੋਰਸ ਕਰਨ ਤੇ ਤੁਸੀਂ ਮੰਨਣਾ ਨਹੀਂ।
ਇਹ ਮੇਰੇ ਪੋਤਰੇ ਨੇ ਮੇਰੇ ਮੁੰਡੇ ਨੂੰ ਕਹਿ ਦਿੱਤਾ ਹੈ ਵੀ ਡੈਡ ਇਦਾਂ ਨਹੀਂ ਹੁੰਦਾ। ਉਹ ਇਦਾਂ ਦਾ ਕੋਈ ਅਥਰਾ ਜਵਾਕ ਹੋਣਾ ਹੈ, ਉਹ ਜਦੋਂ ਮਾਂ ਪਿਓ ਕਵੇ, ਉਹ ਕਵੇ ਕਰਾਂ 911, ਕਰਾਂ 911। ਇੱਕ ਦਿਨ ਮਾਂ ਖਿਜੀ, ਉਹਨੂੰ ਏਅਰਪੋਰਟ ਤੋਂ ਇੰਡੀਆ ਲੈ ਆਈ ਤੇ ਕਹਿੰਦੇ ਦਿੱਲੀ ਏਅਰਪੋਰਟ ਤੋਂ ਬਾਹਰ ਕੱਢ ਕੇ ਛਿੱਤਰ ਲਾਹ ਲਿਆ। ਕਹਿੰਦੀ ਕਰ 911, ਕਰ 911, ਲਿਆ ਤੈਨੂੰ ਮੈਂ ਪਰ ਦੱਸਾਂ ਮੈਂ। ਬੱਚੇ ਨੂੰ ਝਿੜਕਣਾ ਕੋਈ ਗੁਨਾਹ ਨਹੀਂ ਹੈ, ਪਰ ਕਸਾਈ ਬਣ ਕੇ ਨਹੀਂ, ਬੱਚੇ ਦੇ ਮਾਂ ਪਿਓ ਬਣ ਕੇ। ਤੁਸੀਂ ਮੈਨੂੰ ਦੱਸ ਦਿਓ ਕਿਹੜੀ ਚੀਜ਼ ਦੁਨੀਆ ਦੀ ਸੁਨਿਆਰੇ ਤੋਂ ਲੈ ਕੇ, ਸੁਨਿਆਰ ਤੋਂ ਲੈ ਕੇ ਲੋਹਾਰ ਤੱਕ ਕਿਹੜੀ ਚੀਜ਼ ਹੈ ਜਿਹੜੀ ਬਿਨਾਂ ਸੱਟ ਤੋਂ ਸਵਰੀ ਹੋਵੇ? ਪਰ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ, ਸੁਨਿਆਰੇ ਨੇ ਵੀ ਰੱਖਿਆ ਹੈ, ਉੱਤੋਂ ਸੱਟ ਮਾਰਨ ਲੱਗਿਆਂ ਥੱਲੇ ਹੱਥ ਜ਼ਰੂਰ ਰੱਖਿਆ। ਥੱਲੇ ਹੱਥ ਰੱਖ ਕੇ ਸੱਟ ਮਾਰੋਗੇ ਚੀਜ਼ ਸਵਰ ਜਾਏਗੀ, ਥੱਲਿਓਂ ਹੱਥ ਹਟਾ ਕੇ ਸੱਟ ਮਾਰੋਗੇ ਚੀਜ਼ ਜਾਂ ਟੁੱਟ ਜਾਏਗੀ ਜਾਂ ਚਿੱਬੀ ਹੋ ਜਾਏਗੀ, ਉਹਦੇ 'ਚ ਹੋਰ ਡੰਟ ਪੈ ਜਾਣਗੇ। ਆਪਣੇ ਗੁਰੂ ਦੇ ਸਿੱਖ ਬਣੀਏ। ਗੁਰਪੁਰਬ ਮਨਾਉਣ ਦਾ ਕੀ ਹੈ? ਅੱਜ ਲੰਗਰ ਵੀ ਲੱਗੇ ਹੋਣੇ ਆ, ਕਈ ਜਗ੍ਹਾ ਜਲੇਬੀਆਂ ਵੀ ਬਣ ਗਈਆਂ ਹੋਣੀਆਂ, ਕਿਉਂਕਿ ਸੰਗਤ ਜਿਹੜੀ ਹੈ ਉਹਦਾ ਅਸੀਂ ਟੇਸਟ ਵੀ ਤਾਂ ਵਿਗਾੜ ਲਿਆ ਨਾ। ਹੁਣ ਤੇ ਇਸ਼ਤਿਹਾਰ ਤੇ ਲਿਖਣਾ ਪੈਂਦਾ ਹੈ ਕਿ ਦੇਸੀ ਘਿਓ ਦੀਆਂ ਜਲੇਬੀਆਂ ਹੋਣਗੀਆਂ, ਫਿਰ ਭੱਜੇ ਆਉਂਦੇ ਨੇ ਸਾਰੇ। ਖਾਣ ਪੀਣ ਦਾ ਅਸੀਂ ਪ੍ਰਭਾਵ ਵਧਾ ਦਿੱਤਾ, ਧਰਮ ਦੇ ਪ੍ਰਭਾਵ ਨੂੰ ਅਸੀਂ ਉਸ ਤਰੀਕੇ ਨਾਲ, ਉਸ ਕਦਰ ਆਪਣੀ ਜ਼ਿੰਦਗੀ ਵਿੱਚ ਨਹੀਂ ਸਮਝਿਆ, ਨਹੀਂ ਪ੍ਰਵਾਨ ਕੀਤਾ। ਜਗਤ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੀ 70 ਸਾਲ ਆਯੂ ਹੈ। ਅੱਜ ਇੱਥੇ ਬੜੇ ਨੇ, ਰੋਜ਼ ਹੀ ਆਉਂਦੇ ਨੇ, ਗਿਆਨੀ ਜੀ ਲੰਬੀ ਉਮਰ ਦੀ ਅਰਦਾਸ ਕਰ ਦਿਓ। ਪੁੱਛੋ ਵੀ ਬਾਬੇ ਨਾਨਕ ਤੋਂ ਵੀ ਵੱਡੀ ਚਾਹੀਦੀ ਤੁਹਾਨੂੰ? ਦੁਨੀਆ ਤਾਰ ਦਿੱਤੀ ਬਾਬੇ ਨਾਨਕ ਨੇ, ਪਰ ਉਮਰ 70 ਸਾਲ ਹੈ। ਦੋ ਜਹਾਜ਼ ਬਖਸ਼ ਦਿੱਤੇ ਗੁਰੂ ਅਰਜਨ ਸਾਹਿਬ ਨੇ। ਕੱਲ ਇਹੀ katha ਸੁਣੀ ਨਾ, ਪਹਿਲਾ ਜਿਹੜਾ ਹਰਮੰਦਰ ਸਾਹਿਬ ਬਣਾਇਆ, ਦੂਜਾ ਜਿਹੜਾ ਗੁਰੂ ਗ੍ਰੰਥ ਸਾਹਿਬ ਲਿਖਵਾਇਆ। ਉਮਰ ਕਿੰਨੀ ਹੈ? 43 ਸਾਲ। ਖਾਲਸੇ ਦੀ ਸਾਜਨਾ ਕਰ ਦਿੱਤੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕਰ ਦਿੱਤਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਬਖਸ਼ ਦਿੱਤੀ। ਉਮਰ ਕਿੰਨੀ ਹੈ? 42 ਸਾਲ। ਤੇ ਜਿਸ ਡਿਠੈ ਸਭ ਦੁੱਖ ਜਾਏ। ਤੇ ਗੁਰੂ ਦੀ ਉਮਰ ਕਿੰਨੀ ਹੈ? 7 ਸਾਲ ਤੇ 8 ਮਹੀਨੇ। ਪੁੱਛੋ ਤੁਹਾਨੂੰ ਕਿੰਨੀ ਚਾਹੀਦੀ ਹੈ?